ਸਭ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਸਾਰੇ ਚੈਨਲਾਂ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਇੱਕ ਤੁਹਾਡੇ ਕੋਲ ਬਹੁਤ ਹੀ ਵਧੀਆ ਨੁਕਸਾ ਲੈ ਕੇ ਆਏ ਹਾਂ ਅਤੇ ਬਹੁਤ ਹੀ ਆਸਾਨ ਤਰੀਕਾ ਹੈ ਕਿ ਆਪਣੇ ਜਿਹੜੇ ਵੀਰ ਜਿਮ ਜਾਂਦੇ ਨੇ ਅਤੇ ਜਿਮ ਵਾਸਤੇ ਇਹ ਵਾਲਾ ਨੁਸਖਾ ਹੈ ਕਿ ਆਪਾਂ ਕਈ ਵਾਰੀ ਬਾਜ਼ਾਰੋਂ ਪਾਊਡਰ ਲੈਂਦੇ ਹਾਂ ਅਤੇ ਪਾਊਡਰ ਨਾਲ ਆਪਾਂ ਨੂੰ ਕਈ ਬਿਮਾਰੀਆਂ ਹੀ ਇਸ਼ੂ ਹੋ ਜਾਂਦੀਆਂ, ਅਤੇ ਇਸ ਕਰਕੇ ਆਪਾਂ ਇੱਕ ਘਰ ਦਾ ਹੀ ਨੁਸਖਾ ਤਿਆਰ ਕਰ ਲਓ ਅਤੇ ਬਹੁਤ ਹੀ ਫਾਇਦੇਮੰਦ ਹੋਏਗਾ ਅਤੇ ਬਹੁਤ ਹੀ ਸਰੀਰ ਨੂੰ ਤੰਦਰੁਸਤੀ ਬਖਸ਼ੇਗਾ ਅਤੇ ਤਾਕਤ ਬਖਸ਼ੇਗਾ। ਜਿਮ ਵਾਸਤੇ ਅਸ਼ਵਗੰਧਾ ਪੰਜਾਹ ਗ੍ਰਾਮ ਲੈਣੀ ਹੈ ਅਤੇ ਭਖੜਾ ਪੰਜਾਹ ਗ੍ਰਾਮ ਲੈਣਾ ਹੈ ਅਤੇ ਸਫੈਦ ਮੁਸਲੀ ਪੰਜਾਹ ਗ੍ਰਾਮ ਲੈਣੀ ਹੈ, ਸਤਾਵਰੀ ਪੰਜਾਹ ਗ੍ਰਾਮ ਲੈਣੀ ਹੈ, ਅਕਰਕਰਾ ਵੀਹ ਗ੍ਰਾਮ ਲੈਣੀ ਹੈ, ਛੋਟੀ ਇਲਾਚੀ ਆਪਾਂ ਵੀਹ ਗ੍ਰਾਮ ਲੈਣੀ ਹੈ। ਇਹਨਾਂ ਸਾਰੀਆਂ ਨੂੰ ਆਪਾਂ ਮਿਕਸ ਕਰ ਲੈਣਾ ਸਾਰੀਆਂ ਬੂਟੀਆਂ ਨੂੰ ਅਤੇ ਪਾਊਡਰ ਬਣਾ ਕੇ ਆਪਾਂ ਰਾਤ ਨੂੰ ਇੱਕ ਚਮਚਾ ਦੁੱਧ ਨਾਲ ਲੈਣਾ ਹੈ। ਦੁੱਧ ਨਾਲ ਲੈਣਾ ਹੈ ਕਿ ਰਾਤ ਨੂੰ ਸੌਣ ਲੱਗੇ ਰੋਟੀ ਖਾਣ ਤੋਂ ਬਾਅਦ ਆਪਾਂ ਅੱਧਾ ਘੰਟਾ, ਜੇ ਅਗਰ ਸ਼ੂਗਰ ਹੈ ਤਾਂ ਮਿਸ਼ਰੀ ਨਹੀਂ ਪਾਉਣੀ ਅਤੇ ਜੇ ਸ਼ੂਗਰ ਨਹੀਂ ਹੈਗੀ ਤਾਂ ਫਿਰ ਮਿਸ਼ਰੀ ਵਿੱਚ ਪਾ ਲੈਣੀ ਹੈ। ਬਿਲਕੁਲ ਬਹੁਤ ਵਧੀਆ ਸਰੀਰ ਤੰਦਰੁਸਤ ਰਹੇਗਾ ਅਤੇ ਪੂਰੀ ਹੀ ਤਾਕਤ ਮਿਲੇਗੀ ਅਤੇ ਜਿਮ ਵਾਸਤੇ ਵੀ ਪੂਰੇ ਆਪਾਂ ਨੂੰ ਕੋਈ ਵੀ ਬਿਮਾਰੀ ਤੋਂ ਆਪਾਂ ਨੂੰ ਰਹਿਤ ਮਿਲੇਗੀ, ਸਰੀਰ 'ਚ ਤਾਕਤ ਮਿਲੇਗੀ ਕਿ ਅਸ਼ ਅਸ਼ਵਗੰਧਾ ਬਹੁਤ ਸਾਰੀਆਂ ਬਿਮਾਰੀਆਂ ਵੀ ਕੱਟਦੀ ਏ ਅਤੇ ਬਹੁਤ ਹੀ ਵਧੀਆ ਹੈ। ਅਗਰ ਜੇਕਰ ਸਾਡਾ ਨੁਸਖਾ ਚੰਗਾ ਲੱਗਿਆ ਤਾਂ ਲਾਈਕ ਕਰੋ, ਸ਼ੇਅਰ ਕਰ ਦਿਆ ਕਰੋ, ਕਿਸੇ ਹੋਰ ਵੱਲੇ ਸ਼ੇਅਰ ਕਰ ਦਿਆ ਕਰੋ ਕਿ ਕਿਸੇ ਭੈਣ ਭਰਾ ਦਾ ਫਾਇਦਾ ਹੋ ਜਾਏਗਾ। ਹਾਂਜੀ, ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਜੀ। ਧੰਨਵਾਦ ਜੀ।